ਭਗਵਾਨ ਵਿਸ਼ਨੂੰ ਦੇ ਵਿੱਚ ਤੇ ਲਕਸ਼ਮੀ ਦੇ ਵਿੱਚ ਵਿਵਾਦ ਖੜ੍ਹਾ ਹੋ ਗਿਆ। ਭਗਵਾਨ ਵਿਸ਼ਨੂੰ ਜੀ ਆਖਦੇ ਕਿ ਮੇਰੇ ਭਗਤ ਵੱਡੇ ਹਨ, ਲਕਸ਼ਮੀ ਆਖਦੀ, ਮਾਇਆ ਆਖਦੀ ਕਿ ਮੇਰੇ ਭਗਤ ਵੱਡੇ ਹਨ। ਭਗਵਾਨ ਜੀ ਆਖਦੇ, ਚਲੋ ਪਹਿਲਾਂ ਤੁਹਾਡੇ ਭਗਤਾਂ ਦੀ ਮੈਂ ਪਰਖ ਕਰਾਂਗਾ, ਫਿਰ ਤੁਸੀਂ ਮੇਰਿਆਂ ਦੀ ਕਰ ਲਿਓ, ਵੇਖਾਂਗੇ ਕਿਹੜਾ ਵੱਡਾ ਹੈ। ਆਖਦੀ, ਚਲੋ ਠੀਕ ਹੈ। ਭਗਵਾਨ ਵਿਸ਼ਨੂੰ ਨੇ ਸਾਧੂ ਦੇ ਰੂਪ ਨੂੰ ਧਾਰਨ ਕੀਤਾ, ਸੰਸਾਰ ਦੇ ਵਿੱਚ ਆਏ, ਇੱਕ ਸ਼ਾਹੂਕਾਰ ਦੇ ਕੋਲ ਗਏ। ਸਾਧੂ ਆਖਦਾ ਕਿ ਆਓ, ਉਹ ਜਿਹੜਾ ਕਿ ਸ਼ਾਹੂਕਾਰ ਆਖਦਾ ਕਿ ਸਾਧੂ ਜੀ ਆਓ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਤੇ ਉਹ ਸਾਧੂ ਕਹਿਣ ਲੱਗੇ, ਭਗਵਾਨ ਜੀ ਆਖਣ ਲੱਗੇ, ਜੋ ਸਾਧੂ ਦੇ ਭੇਸ ਦੇ ਵਿੱਚ ਸਨ, ਆਖਦੇ ਕਿ ਤੂੰ ਸਾਡੀ ਕੀ ਸੇਵਾ ਕਰੇਗਾ? ਆਖਦਾ ਕਿ ਕੁਝ ਚਰਨ ਪਾਵੋ, ਕੁਝ ਸਮਾਂ ਮੇਰੇ ਘਰ ਦੇ ਵਿੱਚ ਠਹਿਰੋ। ਤੇ ਸਾਧੂ ਜੀ ਆਖਣ ਲੱਗੇ ਕਿ ਅਸੀਂ ਜਿੱਥੇ ਠਹਿਰੀਏ ਫਿਰ ਆਪਣੀ ਮਰਜ਼ੀ ਦੇ ਨਾਲ ਜਾਂਦੇ ਹਾਂ, ਫਿਰ ਉੱਥੋਂ ਜਾਂਦੇ ਨਹੀਂ। ਅਸੀਂ ਆਪਣੀ ਮਰਜ਼ੀ ਦੇ ਨਾਲ ਉੱਠਦੇ ਹਾਂ, ਚਾਹੇ ਅਸੀਂ ਮਹੀਨਾ ਰਹੀਏ, ਚਾਹੇ ਇੱਕ ਦਿਨ ਰਹੀਏ ਤੇ ਭਾਵੇਂ ਸਾਲ ਰਹੀਏ। ਵੇਖ ਲੈ, ਜੇ ਸਾਨੂੰ ਰੱਖਣਾ ਚਾਹੁੰਦਾ ਹੈ ਤੇ ਫਿਰ ਸਾਨੂੰ ਜਾਣ ਵਾਸਤੇ ਨਾ ਕਵੀਂ, ਫਿਰ ਆਪਣੀ ਮਰਜ਼ੀ ਦੇ ਨਾਲ ਅਸੀਂ ਜਾਂਦੇ ਹਾਂ। ਉਹ ਸ਼ਾਹੂਕਾਰ ਕਹਿਣ ਲੱਗਾ, ਮੈਂ ਕਿਹੜਾ ਤੁਹਾਨੂੰ ਘੱਲਣ ਲੱਗਾ ਹਾਂ, ਤੁਸੀਂ ਰਵੋ ਜਿੰਨਾ ਸਮਾਂ ਵੀ ਤੁਹਾਡਾ ਚਿੱਤ ਕਰਦਾ। ਚੁਬਾਰੇ ਵਾਲਾ ਕਮਰਾ ਸੀ ਤੇ ਚੁਬਾਰੇ ਦੇ ਵਿੱਚ ਕਮਰਾ ਦੇ ਦਿੱਤਾ। ਫਿਰ ਭਗਵਾਨ ਵਿਸ਼ਨੂੰ ਨੇ ਕਿਹਾ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਜਾਂਦੇ ਹੀ, ਅਸੀਂ ਇਸ ਕਮਰੇ ਦੇ ਵਿੱਚੋਂ ਨਿਕਲਣਾ ਨਹੀਂ। ਆਖਦੇ, ਠੀਕ ਹੈ, ਤੁਸੀਂ ਬਹੋ, ਭਗਤੀ ਕਰੋ। ਹੁਣ ਹੋਇਆ ਕੀ, ਚੁਬਾਰੇ ਤੋਂ ਛੱਡ ਕੇ ਤੇ ਜਦੋਂ ਆਪਣੀ ਦੁਕਾਨ ਦੇ ਵਿੱਚ ਆਣ ਕੇ ਉਹ ਸ਼ਾਹੂਕਾਰ ਬੈਠਾ ਨਾ, ਪਿੱਛੇ ਲਕਸ਼ਮੀ ਰੂਪ ਧਾਰਨ ਕਰਕੇ ਆ ਗਈ ਰਾਣੀ ਦਾ। ਰਥ ਦੇ ਉੱਤੇ ਅਸਵਾਰ ਹੈ, ਸੋਨੇ ਦੇ ਨਾਲ ਮੜ੍ਹੀ ਹੋਈ ਹੈ ਤੇ ਸੋਨੇ ਦੇ ਬਰਤਨ ਆਪਣੇ ਕੋਲ ਰੱਖੇ ਹੋਏ ਹਨ। ਦੁਕਾਨ ਦੇ ਅੱਗੇ ਆਣ ਕੇ ਖੜ੍ਹ ਗਈ।
ਸ਼ਾਹੂਕਾਰ ਕੋਲ ਗਿਆ, ਭੱਜਾ ਗਿਆ, ਆਖਦਾ ਹੈ ਕਿ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ? ਤੁਸੀਂ ਰਾਣੀ ਹੋ, ਮਹਾਰਾਣੀ ਲੱਗਦੇ ਹੋ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ? ਉਹ ਆਖਦੀ, ਤੂੰ ਸਾਡੀ ਕੀ ਸੇਵਾ ਕਰੇਗਾ? ਸਾਡੀ ਸੇਵਾ ਨਹੀਂ ਤੂੰ ਕਰ ਸਕਦਾ। ਆਖਦਾ, ਨਹੀਂ, ਦੱਸੋ ਤੇ ਸਹੀ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ? ਉਹ ਰਾਣੀ ਕਹਿਣ ਲੱਗੀ, ਜੋ ਮਾਇਆ ਨੇ ਰੂਪ ਧਾਰਨ ਕੀਤਾ ਸੀ ਰਾਣੀ ਦਾ, ਰਾਣੀ ਕਹਿੰਦੀ ਕਿ ਜੇ ਤੂੰ ਸੇਵਾ ਕਰਨੀ ਚਾਹੁੰਦਾ, ਫਿਰ ਸਾਨੂੰ ਜਲ ਛਕਾ ਦੇ, ਜਲ ਲਿਆ ਕੇ ਦੇ, ਅਸਾਂ ਨੇ ਛਕਣਾ ਹੈ। ਸ਼ਾਹੂਕਾਰ ਭੱਜਾ ਗਿਆ, ਜਲ ਲੈ ਕੇ ਆਇਆ ਆਪਣੇ ਬਰਤਨ ਦੇ ਵਿੱਚ। ਰਾਣੀ ਆਖਦੀ, ਮੈਂ ਇਸ ਬਰਤਨ ਦੇ ਵਿੱਚ ਨਹੀਂ ਛਕਦੀ। ਅੱਗੋਂ ਆਪਣਾ ਸੋਨੇ ਦਾ ਬਰਤਨ ਕਰ ਦਿੱਤਾ, ਆਖਦੀ, ਇਸ ਦੇ ਵਿੱਚ ਪਾ। ਸ਼ਾਹੂਕਾਰ ਦਾ ਮੁਖ ਅੱਡਿਆ ਦਾ ਅੱਡਿਆ ਰਹਿ ਗਿਆ ਸੋਨੇ ਦੇ ਬਰਤਨ। ਆਖਦੀ, ਇਸ ਦੇ ਵਿੱਚ ਪਾ, ਮੈਂ ਸੋਨੇ ਦੇ ਬਰਤਨਾਂ ਦੇ ਵਿੱਚ ਛਕਦੀ, ਮੈਂ ਦੂਸਰਿਆਂ ਦੇ ਵਿੱਚ ਨਹੀਂ ਛਕਦੀ। ਜਲ ਛਕਿਆ। ਉਹ ਜਿਹੜੇ ਬਰਤਨ ਦੇ ਵਿੱਚ ਜਲ ਛਕਿਆ, ਉਹ ਰਾਣੀ ਨੇ ਭੁਆ ਕੇ ਸੁੱਟ ਦਿੱਤਾ। ਸ਼ਾਹੂਕਾਰ ਆਖਦਾ, ਸੋਨੇ ਦਾ ਬਰਤਨ ਤੁਸੀਂ ਸੁੱਟ ਦਿੱਤਾ ਜੇ ਕਿ ਜਾਂ ਡਿੱਗ ਪਿਆ ਹੈ? ਇਹ ਕੀ ਕੀਤਾ ਜੇ? ਉਹ ਰਾਣੀ ਕਹਿਣ ਲੱਗੀ, ਜਿਸ ਬਰਤਨ ਦੇ ਵਿੱਚ ਮੈਂ ਇੱਕ ਵਾਰ ਛਕ ਲਵਾਂ, ਮੈਂ ਬਾਅਦ ਦੇ ਵਿੱਚ ਮੁਖ ਦੇ ਨਾਲ ਨਹੀਂ ਲਾਉਂਦੀ। ਮੈਂ ਉਹ ਬਰਤਨ ਸੁੱਟ ਦਿੰਦੀ ਹਾਂ, ਰੱਖ ਦਿੰਦੀ ਹਾਂ। ਸ਼ਾਹੂਕਾਰ ਦੇ ਮਨ ਦੇ ਵਿੱਚ ਲਾਲਚ ਜਾਗਿਆ ਜੀ ਕਿ ਜੇ ਕਿਤੇ ਇੱਕ ਦੋ ਦਿਨ ਇਹ ਮੇਰੇ ਕੋਲ ਰਹਿ ਗਈ, ਮੇਰਾ ਤੇ ਘਰ ਸੋਨੇ ਦੇ ਨਾਲ ਭਰ ਜਾਵੇ, ਮੈਂ ਤੇ ਅਮੀਰ ਹੋ ਜਾਵਾਂਗਾ। ਇਹਨੇ ਤੇ ਮੈਂ ਬਾਰ-ਬਾਰ ਪਾਣੀ ਪੁੱਛੀ ਜਾਣਾ, ਇਹਨੂੰ ਹੋਰ ਨਹੀਂ ਕੁਝ, ਤੇ ਇਹਨੇ ਇੱਕ ਵਾਰ ਛਕ ਕੇ ਤੇ ਬਾਅਦ ਦੇ ਵਿੱਚ ਇਹਨੇ ਬਰਤਨ ਹੀ ਸੁੱਟੀ ਜਾਣੇ। ਹੁਣ ਕਹਿਣ ਲੱਗਾ ਕਿ ਮੈਂ ਤੁਹਾਡੀ ਸੇਵਾ ਕਰਨੀ ਚਾਹੁੰਦਾ, ਮੇਰੇ ਘਰ ਦੇ ਵਿੱਚ ਰਵੋ, ਕੀ ਮੈਂ ਤੁਹਾਡੀ ਸੇਵਾ ਕਰ ਸਕਦਾ? ਉਹ ਰਾਣੀ ਆਖਦੀ ਕਿ ਅਸੀਂ ਵੀ ਥਾਂ ਲੱਭ ਰਹੇ ਹਾਂ ਇਸ ਸ਼ਹਿਰ ਦੇ ਵਿੱਚ ਰਹਿਣ ਵਾਸਤੇ, ਸਾਨੂੰ ਕੋਈ ਸੁੰਦਰ ਥਾਂ ਲੱਭ ਨਹੀਂ ਰਹੀ। ਜੋ ਸਾਡੇ ਮਨ ਨੂੰ ਚੰਗੀ ਥਾਂ ਲੱਗਦੀ ਨਾ, ਤੇ ਮੈਂ ਉੱਥੇ ਰਹਿਣੀ। ਆਖਦਾ, ਤੁਸੀਂ ਵੇਖੋ ਤੇ ਸਭ ਮੇਰੇ ਘਰ ਦੇ ਵਿੱਚ ਵੇਖ ਲਵੋ, ਜੇ ਤੁਹਾਨੂੰ ਸੁੰਦਰ ਥਾਂ ਕੋਈ ਨਜ਼ਰੀ ਆਉਂਦੀ। ਘਰ ਦੇ ਵਿੱਚ ਵੇਖਦਿਆਂ ਵੇਖਦਿਆਂ ਨਾ ਖਾਲਸਾ ਜੀ, ਉਹ ਮਾਇਆ ਨਾ ਉਹ ਚੁਬਾਰੇ ਦੇ ਉੱਤੇ ਚਲੀ ਗਈ ਜਿੱਥੇ ਭਗਵਾਨ ਵਿਸ਼ਨੂੰ ਜੀ ਸਾਧੂ ਰੂਪ ਧਾਰ ਕਰਕੇ ਬੈਠੇ ਸਨ। ਸ਼ਾਹੂਕਾਰ ਨੂੰ ਕਹਿਣ ਲੱਗੀ, ਆ ਚੁਬਾਰੇ ਵਾਲਾ ਜਿਹੜਾ ਕਮਰਾ ਨਾ, ਇਹ ਮੈਨੂੰ ਪਸੰਦ ਆਇਆ ਈ, ਮੈਂ ਇਹਦੇ ਵਿੱਚ ਰਹਿਣਾ। ਹੁਣ ਉੱਥੇ ਬੈਠਾ ਸੀ ਸਾਧੂ ਭਗਵਾਨ ਵਿਸ਼ਨੂੰ। ਸ਼ਾਹੂਕਾਰ ਕਹਿਣ ਲੱਗਾ ਕਿ ਇਹਦੇ ਵਿੱਚ ਤੇ ਦੂਸਰਾ ਸਾਧੂ ਬੈਠਾ ਹੈ, ਤੇ ਤੁਸੀਂ ਹੋਰ ਕੋਈ ਵੇਖ ਲਵੋ। ਉਹ ਆਖਦੀ, ਚਲੋ ਫਿਰ ਮੈਂ ਚੱਲਦੀ ਹਾਂ। ਸ਼ਾਹੂਕਾਰ ਕਹਿਣ ਲੱਗਾ ਕਿ ਨਹੀਂ ਨਹੀਂ, ਤੁਸੀਂ ਕਿੱਥੇ ਜਾਣਾ? ਤੇ ਜੋ ਸ਼ਾਹੂਕਾਰ ਦੇ ਲੜਕੇ ਸਨ ਤੇ ਸ਼ਾਹੂਕਾਰ ਫਿਰ ਜਾ ਕੇ ਸਾਧੂ ਨੂੰ ਕਹਿੰਦੇ, ਸਾਧੂ ਜੀ, ਤੁਸੀਂ ਫਿਰ ਹੋਰ ਕਮਰੇ ਦੇ ਵਿੱਚ ਬਵੋ, ਇੱਥੇ ਤੇ ਫਿਰ ਰਾਣੀ ਨੇ ਰਹਿਣਾ ਜੀ। ਉਹ ਆਖਦਾ, ਮੈਂ ਤੁਹਾਨੂੰ ਤੇ ਪਹਿਲਾਂ ਕਿਹਾ ਸੀ, ਮੈਂ ਆਪਣੀ ਮਰਜ਼ੀ ਦੇ ਨਾਲ ਜਾਂਦਾ ਹਾਂ, ਮੈਂ ਇਸ ਤਰ੍ਹਾਂ ਨਹੀਂ ਜਾਂਦਾ, ਤੁਸੀਂ ਕਿਹਾ ਸੀ ਕਿ ਰਹੋ। ਆਖਦੇ, ਨਹੀਂ, ਇਹ ਕਮਰਾ ਵਿਹਲਾ ਕਰੋ ਛੇਤੀ ਦੇ ਨਾਲ। ਸਾਧੂ ਆਖਦੇ ਕਿ ਨਹੀਂ, ਅਸਾਂ ਨੇ ਨਹੀਂ ਜਾਣਾ। ਉਹ ਸਾਧੂ, ਇਹ ਜਿਹੜਾ ਸ਼ਾਹੂਕਾਰ ਨੇ ਤੇ ਉਸ ਦੇ ਲੜਕਿਆਂ ਨੇ ਜ਼ਬਰਦਸਤੀ ਸਾਧੂ ਨੂੰ, ਭਗਵਾਨ ਵਿਸ਼ਨੂੰ ਨੂੰ ਫੜਿਆ ਤੇ ਬਾਹਰ ਧੱਕੇ ਦੇ ਕੇ ਸੁੱਟ ਦਿੱਤਾ ਤੇ ਨਾਲ ਸਮਾਨ ਸੁੱਟ ਦਿੱਤਾ। ਹੁਣ ਜਦੋਂ ਸੁੱਟਿਆ ਤੇ ਲక్ష్ਮੀ ਵੀ ਅਲੋਪ ਹੋ ਗਈ ਤੇ ਭਗਵਾਨ ਜੋ ਵਿਸ਼ਨੂੰ ਸਾਧੂ ਬਣੇ ਸਨ ਤੇ ਉਹ ਵੀ ਅਲੋਪ ਹੋ ਗਏ ਤੇ ਸ਼ਾਹੂਕਾਰ ਵੇਂਹਦੇ ਰਹਿ ਗਏ ਤੇ ਕਿਹੜਾ ਆਇਆ ਤੇ ਕਿਹੜਾ ਗਿਆ, ਕੁਝ ਵੀ ਨਹੀਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਅਲੋਪ ਹੋ ਗਏ। ਫਿਰ ਚਲੇ ਗਏ ਆਪਣੀਆਂ ਥਾਵਾਂ ਦੇ ਉੱਤੇ ਤੇ ਉੱਥੇ ਜਾ ਕੇ ਲక్ష్ਮੀ ਕਹਿਣ ਲੱਗੀ, ਵੇਖਿਆ ਜੇ ਭਗਵਾਨ ਵਿਸ਼ਨੂੰ, ਤੁਹਾਨੂੰ ਕਿਹਾ ਸੀ ਨਾ ਮੇਰੇ ਭਗਤ ਵੱਡੇ, ਧੱਕੇ ਖਾ ਕੇ ਆ ਗਏ ਜੇ, ਧੱਕੇ ਮਾਰ ਕੇ ਕੱਢਿਆ ਜੇ ਤੁਹਾਨੂੰ ਉਹਨਾਂ ਨੇ ਬਾਹਰ। ਵੇਖਿਆ ਜੇ ਨਾ, ਹੁਣ ਪਤਾ ਲੱਗਾ ਨਾ ਮੇਰੇ ਭਗਤ ਵੱਡੇ ਹਨ, ਮਾਇਆ ਆਖਦੀ। ਹੁਣ ਵਿਸ਼ਨੂੰ ਜੀ ਆਖਦੇ, ਭਗਵਾਨ ਵਿਸ਼ਨੂੰ ਜੀ ਆਖਦੇ, ਚੱਲ ਹੁਣ ਤੂੰ ਆਪਣੀ ਤੇ ਭਗਤ ਵਿਖਾਏ, ਚੱਲ ਮੈਨੂੰ ਧੱਕੇ ਮਰਾਏ ਹਨ, ਮੈਨੂੰ ਮਾਰੇ ਹਨ ਧੱਕੇ, ਚੱਲ ਹੁਣ ਮੇਰੇ ਭਗਤ ਵੀ ਵੇਖ ਲੈ। ਕਾਂਚੀ ਦੇ ਵਿੱਚ ਹੀ ਭਗਤ ਕਬੀਰ, ਜਾ ਉਸ ਦੇ ਕੋਲ ਹੋ ਕੇ ਆ। ਮੈਂ ਓਨਾ ਚਿਰ ਜਿਹੜਾ ਹੈ ਇੱਥੇ ਧੱਕੇ ਵੱਜੇ ਹਨ, ਮੈਂ ਬੈਠਦਾ, ਹੁਣ ਵੇਖਦਾ, ਜਾ ਹੋ ਕੇ ਆ ਮੇਰੇ ਭਗਤ ਦੇ ਕੋਲ। ਆਖਦੀ, ਮੇਰੇ ਕੋਲ ਅੱਜ ਤੱਕ ਕਿਹੜਾ ਬਚਿਆ? ਮਾਇਆ ਨੇ ਤੇ ਖਾਲਸਾ ਜੀ ਮੱਤ ਮਾਰੀ ਹੋਈ ਸਾਡੀ ਵੀ, ਐਡੀ ਬਲਵਾਨ ਹੈ। ਤੁਸੀਂ ਆਪ ਇੱਥੇ ਅੰਦਾਜ਼ਾ ਲਾ ਕੇ ਵੇਖ ਲਿਓ ਕਿ ਭਗਤ ਕਬੀਰ ਜੀ ਨੂੰ ਪ੍ਰਤੱਖ ਰੂਪ ਹੋ ਕੇ ਤੇ ਮੋਹਣ ਵਾਸਤੇ ਆ ਗਈ। ਅਸੀਂ ਤੇ ਪੂਜਾ ਕਰਦੇ ਫਿਰਦੇ ਨਾ, ਸਾਨੂੰ ਮਿਲ ਜਾਵੇ, ਮਿਲ ਜਾਵੇ, ਤੇ ਸਾਨੂੰ ਹੱਥ ਹੀ ਨਹੀਂ ਆਉਂਦੀ। ਤੇ ਭਗਤ ਕਬੀਰ ਜੀ ਨੂੰ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਆਈ। ਜਦੋਂ ਆਈ ਨਾ, ਉੱਥੇ ਵੀ ਫਿਰ ਇਸ ਨੇ ਇੱਕ ਰਾਣੀ ਦਾ ਰੂਪ ਧਾਰਨ ਕੀਤਾ ਤੇ ਨਾਲ ਇੱਕ ਦਾਸੀ ਲਈ ਤੇ ਕੋਲ ਆਈ ਭਗਤ ਕਬੀਰ ਜੀ ਦੇ। ਉਸ ਵੇਲੇ ਭਗਤ ਕਬੀਰ ਜੀ ਕੰਮ ਕਰ ਰਹੇ ਸਨ। ਆਣ ਕੇ ਆਖਦੀ ਹੈ ਕਿ ਮੇਰਾ ਕੰਮ ਨਾ ਛੇਤੀ ਕਰ ਦੇਵੋ।
ਭਗਤ ਕਬੀਰ ਜੀ ਆਖਦੇ, ਨਹੀਂ, ਜਿਨ੍ਹਾਂ ਦਾ ਆਇਆ ਹੈ ਪਹਿਲਾਂ, ਮੈਂ ਉਹਨਾਂ ਦਾ ਕੰਮ ਪਹਿਲਾਂ ਕਰਾਂਗਾ, ਤੁਹਾਡਾ ਕੰਮ ਮੈਂ ਬਾਅਦ ਦੇ ਵਿੱਚ ਕਰਾਂਗਾ। ਆਖਦੀ, ਮੈਂ ਤੁਹਾਨੂੰ ਦੂਣੀ ਚੌਣੀ ਮਜ਼ਦੂਰੀ ਦੇਵਾਂਗੀ, ਮੇਰਾ ਕੰਮ ਪਹਿਲਾਂ ਕਰੋ। ਭਗਤ ਕਬੀਰ ਜੀ ਆਖਦੇ, ਨਹੀਂ, ਜੋ ਪਹਿਲਾਂ ਆਇਆ ਹੈ ਕੰਮ ਪਹਿਲਾਂ ਉਸ ਦਾ ਹੋਵੇਗਾ। ਕੀ ਕੀਤਾ ਇਸ ਮਾਇਆ ਨੇ? ਇਸ ਨੇ ਮਾਇਆ ਨੇ ਭਗਤ ਕਬੀਰ ਜੀ ਦੇ ਸਾਰੇ ਜਿਹੜੇ ਉਹ ਔਜ਼ਾਰ ਸਨ ਨਾ, ਜਿਨ੍ਹਾਂ ਦੇ ਨਾਲ ਕੰਮ ਕਰਦੇ ਸਨ, ਸਾਰਾ ਕੁਝ ਹੀ ਸੋਨੇ ਦਾ ਬਣਾ ਦਿੱਤਾ। ਜਦੋਂ ਇਹ ਕੁਝ ਵੇਖਿਆ ਤੇ ਭਗਤ ਕਬੀਰ ਜੀ ਅੰਤਰ ਧਿਆਨ ਹੋਏ ਤੇ ਵੇਖਿਆ ਇਹ ਔਰਤ ਕਿਹੜੀ ਹੈ? ਜਦ ਵੇਖਿਆ ਤੇ ਮਾਇਆ, ਮਾਇਆ ਛਲਣ ਵਾਸਤੇ ਆਈ। ਹੁਣ ਉੱਥੇ ਭਗਤ ਕਬੀਰ ਜੀ ਨੇ ਆਪਣੇ ਅੰਦਰ ਲੜਕੇ ਨੂੰ ਆਵਾਜ਼ ਦਿੱਤੀ ਕਿ ਛੁਰੀ ਲਿਆਵੀਂ ਫੜ ਕੇ। ਉਹ ਬੱਚੇ ਦਾ ਨਾਮ ਭੁੱਲਾਂ ਨਾ, ਕਮਾਲਾ ਸੀ। ਆ ਕਮਾਲੇ ਪੁੱਤਰ, ਅੰਦਰੋਂ ਛੁਰੀ ਲਿਆਈਂ ਫੜ ਕੇ। ਉਹ ਛੁਰੀ ਲੈ ਕੇ ਆਇਆ। ਭਗਤ ਕਬੀਰ ਜੀ ਨੇ ਫਿਰ ਮਾਇਆ ਦਾ ਨੱਕ ਵੱਢ ਦਿੱਤਾ ਤੇ ਕੰਨ ਵੱਢ ਦਿੱਤਾ ਤੇ ਬੇਸੁਰਤ ਕਰ ਦਿੱਤਾ। ਤੇ ਇਹ ਬਾਣੀ ਦੇ ਵਿੱਚ ਵੀ ਆਉਂਦੇ, ਭਗਤ ਜੀ ਦੱਸਦੇ ਹਨ, ਨੱਕ ਹੋ ਕਾਟੀ, ਕੰਨ ਹੋ ਕਾਟੀ, ਕਾਟ ਕੂਟ ਕੈ ਡਾਰੀ, ਕਹੋ ਕਬੀਰ ਭਗਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ। ਇਸ ਤਰ੍ਹਾਂ ਨੱਕ ਵੱਢ ਦਿੱਤਾ ਤੇ ਕੰਨ ਵੱਢ ਦਿੱਤਾ ਤੇ ਤੋਰ ਦਿੱਤੀ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਹੁਣ ਜਦੋਂ ਨੱਕ ਤੋਂ ਬਗੈਰ ਤੇ ਕੰਨ ਤੋਂ ਬਗੈਰ ਭਗਵਾਨ ਵਿਸ਼ਨੂੰ ਦੇ ਕੋਲ ਗਈ ਨਾ, ਤੇ ਅੱਗੋਂ ਭਗਵਾਨ ਵਿਸ਼ਨੂੰ ਜੀ ਆਖਦੇ, ਹੁਣ ਦੱਸ ਧੱਕੇ ਸਹੀ ਕਿ ਨੱਕ ਤੇ ਕੰਨ ਕੇ, ਹੁਣ ਤੂੰ ਦੱਸ ਕਿ ਕਿਹਦੇ ਭਗਤ ਵੱਡੇ? ਆਖਦੀ, ਨਹੀਂ, ਤੁਹਾਡੇ ਵੱਡੇ। ਤੁਹਾਨੂੰ ਤੇ ਧੱਕੇ ਹੀ ਵੱਜੇ, ਮੇਰੇ ਉੱਤੇ ਤੇ ਛੁਰੀਆਂ ਚੱਲ ਗਈਆਂ। ਇਹ ਪਰਮਾਤਮਾ ਦੇ ਨਾਮ ਦੇ ਵਿੱਚ ਬਖਸ਼ਿਸ਼। ਇੱਥੇ ਭਗਤ ਜੀ ਨੇ ਦੱਸਿਆ ਫਿਰ ਜੋ ਪੁੱਛਣ ਆਇਆ ਹੈ ਨਾ, ਤੁਹਾਨੂੰ ਮਾਇਆ ਮੋਹਣ ਵਾਸਤੇ ਆਈ ਸੀ ਤੇ ਤੁਸਾਂ ਨੇ ਫਿਰ ਕੀ ਕੀਤਾ? ਤੇ ਭਗਤ ਕਬੀਰ ਜੀ ਅੱਗੋਂ ਦੱਸਦੇ, ਕਬੀਰ ਆਈ ਮੁਝਹਿ ਪਹਿ, ਮੇਰੇ ਕੋਲ ਵੀ ਆਈ ਸੀ, ਅਨੇਕ ਕਰੇ ਕਰ ਭੇਸ, ਅਨੇਕਾਂ ਤਰ੍ਹਾਂ ਦੇ ਭੇਸਾਂ ਨੂੰ ਧਾਰਨ ਕਰਕੇ, ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ।